ਹਾਂਜੀ ਦੋਸਤੋ, ਫੇਸਬੁੱਕ YouTube ਤੇ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਹਾਂ ਜੀ ਟਰੈਕਟਰ ਮੰਡੀ ਤਲਵੰਡੀ ਸਾਬੋ। ਆਜੋ, ਤੁਹਾਡੇ ਕੋਲੇ ਜਮਾ ਨਵੇਂ ਨਵੇਂ ਟਰੈਕਟਰ ਕਿਵੇਂ ਏਜੰਸੀ ਚੋਂ ਲਿਆਂਦੇ ਹੁੰਦੇ ਆ ਜੀ, ਤੁਹਾਨੂੰ ਦਿਖਾਉਣੇ ਆ, ਬਾਈ ਨਾਲ ਗੱਲਬਾਤ ਕਰਾਉਣੇ ਆ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਪਿੰਡ ਹੜਾਇਆ ਜੀ, ਬਰਨਾਲੇ ਕੋਲੇ।
ਠੀਕ ਹੈ ਜੀ, ਬਰਨਾਲੇ ਕੰਨੀ, ਬਰਨਾਲਾ ਜ਼ਿਲ੍ਹਾ ਜੀ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਕਿੰਨਾ ਜੀ?
ਮੋਬਾਈਲ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਸਤਾਰਾਂ ਚੌਦਾਂ ਨੌਂ ਸੌ ਸੱਤਰ।
ਠੀਕ ਹੈ ਜੀ, ਤੇ ਕੀ ਨਾਮ ਹੈ ਜੀ ਆਪਣਾ?
ਨਾਮ ਮੇਰਾ ਗਗਨ ਆ ਵੀਰੇ।
ਠੀਕ ਹੈ ਜੀ, ਆਜੋ ਇੱਧਰ ਆਪਾਂ ਬਾਕੀ ਸਿਰੇ ਕਰਦੇ ਹਾਂ ਜੀ ਗੱਲ। ਇੱਧਰ ਆ ਗਿਆ ਜੀ ਅੱਠ ਸੌ ਪਚਵੰਜਾ ਬਾਈ ਮਾਡਲ ਜੀ, ਸੱਤ ਲੱਖ ਅਠੱਤਰ ਹਜ਼ਾਰ ਰੁਪਿਆ ਰੇਟ ਹੈ ਜੀ, ਪੰਜਾਬ ਨੰਬਰ ਹੈ। ਇਹ ਕਿੰਨਾ ਕੁ ਚੱਲਿਆ ਜੀ?
ਇਹ ਤਿੰਨ ਸੌ ਵੀਹ ਘੰਟੇ ਚੱਲਿਆ ਜੀ।
ਤਿੰਨ ਸੌ ਵੀਹ ਘੰਟੇ ਕੁੱਲ ਚੱਲਿਆ ਜੀ, ਜਮਾ ਨਵਾਂ ਟਰੈਕਟਰ ਹੈ ਜੀ, ਚਾਰੇ ਟਾਇਰ ਨਵੇਂ, ਸਾਰਾ ਟਰੈਕਟਰ ਓਰੀਜਨਲ ਹੈ ਜੀ, ਜਮਾ ਥ੍ਰੀ ਸਪੀਡ ਟਰੈਕਟਰ ਹੈ ਜੀ, ਪੰਦਰਾਂ ਸਪੀਡਾਂ 'ਚ ਦੇਖ ਸਕਦੇ ਹੋ, ਹਾਰ ਹੂਰ ਉਵੇਂ ਪਾਇਆ ਪਿਆ ਹੈ।
ਹਾਂ, ਸਾਰਾ original ਟਰੈਕਟਰ ਆ, ਥ੍ਰੀ ਸਪੀਡ ਹੈ।
ਤੇ ਇਹ ਜੀ ਲੋਨ ਵਗੈਰੇ ਦਾ ਕਿਵੇਂ ਕੁਛ ਹੈ ਜੀ? ਤੇ ਲੋਨ ਕਲੀਅਰ ਹੈ ਜੀ ਟਰੈਕਟਰ ਤੇ।
ਲੋਨ ਕਲੀਅਰ ਆ ਵੀਰੇ,
ਬਾਕੀ ਸਿਰੇ ਬਾਈ ਜੇ ਕਿਸੇ ਨੇ ਕੋਈ ਪੁਰਾਣਾ ਟਰੈਕਟਰ ਕਟਾਉਣਾ ਹੋਇਆ ਉਹ ਕੱਟ ਲੈਂਦੇ ਹੋ?
ਕੱਟ ਲਾਂਗੇ ਜੀ, ਕੱਟ ਲਾਂਗੇ।
ਉਹ ਬਾਈ ਕਹਿੰਦਾ ਕੱਟ ਲੈਂਦੇ ਆ। ਦੇਖ ਸਕਦੇ ਹੋ ਟਰੈਕਟਰ ਜਮਾ ਨਵਾਂ ਪਿਆ ਜੀ। ਇੱਧਰ ਆ ਗਿਆ ਚੁਰੰਜਾ ਪੰਜ, ਚੁਰੰਜਾ ਪੰਜ ਫੋਰ ਬਾਈ ਫੋਰ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਆਹ ਬਾਈ ਦਾ ਮੋਬਾਈਲ ਨੰਬਰ ਵੀ ਪਾਇਆ ਪਿਆ ਜੀ, ਤੁਹਾਨੂੰ ਪਾਵਰ ਵੀ ਦਿਖਾ ਦਿੰਦੇ ਆ ਜੀ।
ਇਹ ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ,
ਇਹ ਦੋ ਹਜ਼ਾਰ ਵੀਹ ਮਾਡਲ ਜੀ, ਬਾਰਾਂ ਲੱਖ ਵੀਹ ਹਜ਼ਾਰ ਰੁਪਿਆ ਰੇਟ ਹੈ ਜੀ।
ਜੀਡੀ
ਟਾਇਰ ਜਮਾ ਨਵੇਂ ਹੈ ਜੀ, ਐਮ ਆਰ ਐਫ ਲਈ ਨਹੀਂ ਜੀ ਇਹਨਾਂ ਤੋਂ।
ਜੀਡੀ ਲਿੰਕ ਸਿਪਟੋ ਮੈਕਸ ਵਗੈਰਾ।
ਠੀਕ ਹੈ ਜੀ, ਤੇ ਟੌਪ ਮਾਡਲ ਹੈ ਜੀ, ਟੌਪ ਮਾਡਲ ਹੈ, ਦੇਖ ਸਕਦੇ ਹੋ।
ਹਾਂਜੀ,
ਛਤਰੀ ਛੁਤਰੀ ਦੂਜੀ ਫਾਈਬਰ ਵਾਲੀ ਲੱਗੀ ਹੈ ਜੀ, ਦੇਖ ਸਕਦੇ ਹੋ। ਇਹ ਆਪਾਂ ਜੀ ਸੱਤ ਲੱਖ ਵੀਹ ਹਜ਼ਾਰ ਰੁਪਿਆ ਮੌਕੇ ਤੇ ਕਿੰਨੇ ਦਾ ਦੇਣਾ ਜੀ ਇਹ?
ਬਾਰਾਂ ਲੱਖ ਵੀਹ ਹਜ਼ਾਰ ਆ ਜੀ,
ਆਹ ਬਾਰਾਂ ਲੱਖ ਵੀਹ, ਉਹ ਉਲਝ ਗਿਆ ਸੀ ਮੈਂ, ਸੌਰੀ ਜੀ।
ਬਾਰਾਂ ਲੱਖ ਦਾ ਦੇ ਦਿਆਂਗੇ।
ਬਾਰਾਂ ਲੱਖ ਰੁਪਈਆ ਦਾ ਦੇ ਦਾਂਗੇ ਬਾਈ ਕਹਿੰਦਾ ਜੀ। ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਜਮਾ ਨਵਾਂ ਪਿਆ, ਸਾਰਾ ਰਹਿਣਾ ਟਰੈਕਟਰ ਜੀ, ਇਹ ਵੀ copy ਕਾਗਜ਼ਾਂ ਦੀ ਆਪਣੀ ਫੁੱਲ ਦੀ ਜ਼ਿੰਮੇਵਾਰੀ ਹੈ ਜੀ।
ਸਾਰਾ ਸਾਰਾ A to Z ਸਾਰਾ ਕੁਝ ਓਕੇ, ਨਗਦ ਕੈਸ਼ ਪਹਿਲੀ ਪਾਰਟੀ ਦਾ।
ਆ ਗਿਆ ਸੋਲਾਂ ਮਾਡਲ, ਛੇ ਲੱਖ ਬੱਤੀ ਹਜ਼ਾਰ ਦਾ ਟੌਪ ਮਾਡਲ ਹੈ ਜੀ। ਟਰੈਕਟਰ ਇਕਵੰਜਾ ਦਸ ਟਰੈਕਟਰ ਦੇਖ ਸਕਦੇ ਹੋ, ਸਾਰਾ ਰੇਲ
ਇਹ ਸੋਲਾਂ ਸੌ ਘੰਟਾ ਚੱਲਿਆ ਜੀ, ਜਮਾਂ ਨਾਲ ਦੀ ਟਾਇਰ ਟੂਰ ਆ, ਹਾਂ ਸਾਰਾ ਓਰੀਜਨਲ ਆ।
ਖੁੱਲੀ ਜੀ ਬਾਈ। ਬਾਈ ਉਹ ਇੱਕ ਗੱਲ ਆ ਬਾਈ, ਜਮਾ ਕੰਚ ਟਰੈਕਟਰ ਲਿਆਉਂਦਾ, ਪਤਾ ਨਹੀਂ ਕਿੱਧਰੋਂ ਕੱਢ ਕੇ ਲਿਆਉਂਦਾ, ਜਮਾ ਨਵੇਂ ਟਰੈਕਟਰ ਹੈ। ਸੋਲਾਂ ਸੋਲਾਂ ਸੌ ਘੰਟਾ ਜੀ, ਸੋਲਾਂ ਸੌ ਘੰਟਾ ਚੱਲਿਆ ਜੀ।
ਸੋਲਾਂ ਸੌ
ਇਹ ਆਪਾਂ ਮੌਕੇ ਤੇ ਕਿੰਨੇ ਦਾ ਦੇਣਾ ਜੀ?
ਇਹ ਦੇ ਦਾਂਗੇ ਛੇ ਪੰਦਰਾਂ ਦਾ।
ਇਹ ਛੇ ਲੱਖ ਪੰਦਰਾਂ ਹਜ਼ਾਰ ਰੁਪਏ ਦਾ ਬਾਈ ਕਹਿੰਦਾ ਟਰੈਕਟਰ ਦੇ ਦਿਆਂਗੇ। ਬਾਈ ਬਾਈ ਪਤਾ ਨਹੀਂ ਕਿਹੜੇ ਪਾਸੋਂ ਲਿਆਉਂਦਾ ਜੀ, ਜਮਾ ਨਵੇਂ ਟਰੈਕਟਰ ਲਿਆਉਂਦਾ ਜੀ। ਵੀਡੀਓ ਅਸੀਂ ਬਹੁਤ ਪਾਉਂਦੇ ਆ, ਪਰ ਬਾਈ ਦੀ ਦੇਖੋ ਜੀ, ਕੁੱਲ ਟਰੈਕਟਰ ਜਮਾ ਨਵਾਂ ਟਰੈਕਟਰ ਹੁੰਦਾ ਜੀ। ਆਹ ਹੈਗਾ ਵੀਹ ਮਾਡਲ ਹੈ ਜੀ।
ਇਹ ਦੋ ਹਜ਼ਾਰ ਵੀਹ ਮਾਡਲ ਆ ਜੀ, ਪਚਾਨਵੇਂ ਸੌ ਪਚਾਨਵੇਂ ਸੌ ਸਮਰਾਟ, ਚਾਰ ਸਪੀਡਾਂ 'ਚ।
ਇਹ ਕਿਹੜਾ ਹੈਗਾ ਜੀ? ਪਚਾਨਵੇਂ ਸੌ ਸਮਰਾਟ ਜੀ, ਦੇਖ ਸਕਦੇ ਹੋ। ਛੇ ਲੱਖ ਬਾਹਠ ਹਜ਼ਾਰ ਰੁਪਏ ਰੇਟ ਹੈ, ਪੰਜਾਬ ਨੰਬਰ ਹੈ ਟਰੈਕਟਰ ਜੀ।
ਇਹ ਗਿਆਰਾਂ ਬਾਰਾਂ ਸੌ ਘੰਟਾ ਚੱਲਿਆ ਬਾਈ,
ਗਿਆਰਾਂ ਬਾਰਾਂ ਸੌ ਘੰਟੇ ਜੀ ਕੁੱਲ ਚੱਲਿਆ। ਤੁਹਾਨੂੰ ਦੱਸਿਆ ਜੀ ਬਾਈ ਕੋਲੇ ਤਾਂ ਨਾ ਜਮਾ ਨਵੇਂ ਟਰੈਕਟਰ ਹੈ। ਇਹ ਬਾਈ ਦੁਬਾਰਾ ਸਾਰੇ ਟਰੈਕਟਰ ਤੇਰੇ ਕੋਲ ਪੰਜਾਬ ਨੰਬਰ ਹੀ ਹੁੰਦੇ ਆ?
ਸਾਰੇ ਪੰਜਾਬ ਬਾਈ।
ਇਹ ਬਾਈ ਤੂੰ ਕਿਹੜੇ ਪਾਸੋਂ ਲਿਆਉਣਾ? ਜਮਾ ਨਵੇਂ ਟਰੈਕਟਰ ਹੀ ਲਿਆਉਣਾ ਕੱਢ ਕੇ ਯਾਰ।
ਇੱਥੇ ਹੀ ਲੈ ਲੈਂਦਾ ਨੇੜੇ ਤੇੜੇ ਬਾਈ, ਬਸ ਮਿਲ ਜਾਂਦੇ ਆ।
ਠੀਕ ਆ, ਦੂਰ ਨੇੜੇ ਦੂਰ ਨਹੀਂ ਜਾਂਦੇ ਤੁਸੀਂ, ਲਵੇ ਲਵੇ ਲਾਉਣੇ ਮਿਲਦੇ ਆ ਤੁਹਾਨੂੰ ਟਰੈਕਟਰ।
ਜਾਣਾ ਹੀ ਜਿੱਧਰੋਂ ਰਿਪੋਰਟ ਆ ਜਾਂਦੀ ਲੈ ਲਈ ਆ ਬਾਈ।
ਠੀਕ ਆ ਬਾਈ। ਬਾਈ ਪਤਾ ਨਹੀਂ ਕਿਹੜੇ ਪਾਸੋਂ ਲਿਆਉਂਦਾ ਬਾਈ, ਜਮਾ ਨਵੇਂ ਟਰੈਕਟਰ ਲਿਆਉਂਦਾ।
ਤੁਹਾਨੂੰ ਦੱਸਿਆ ਸਾਰੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਕਿ ਇਹਦੇ ਨਾਲ ਦੇ ਟਾਇਰ ਇੰਨੇ ਘੰਟੇ ਚੱਲਿਆ। ਤੇ ਇਹ ਕਿੰਨੇ ਦਾ ਦੇਣਾ ਜੀ ਆਪਾਂ? ਛੇ ਲੱਖ ਬਾਹਠ ਹਜ਼ਾਰ ਰੁਪਿਆ ਰੇਟ ਹੈ ਜੀ ਇਹਦਾ।
ਸਾਢੇ ਛੇ ਦਾ ਦੇ।
ਸਾਢੇ ਛੇ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਬਾਈ ਕਹਿੰਦਾ ਜੀ। ਤੁਸੀਂ ਦੇਖ ਸਕਦੇ ਹੋ, ਵਿੱਚ ਵੀ ਟਰੈਕਟਰ ਕੱਟ ਲੈਣਗੇ ਤੇ ਸਾਫ ਸੁਥਰਾ ਟਰੈਕਟਰ ਹੈਗਾ ਜੀ।
ਆਪਣੇ ਦਾ ਹੀ ਹੈ ਚਾਰ।
ਇਹ ਬਾਈ ਦੇ ਬਾਈ। ਬਾਕੀ ਵੀਰੇ, ਜੇ ਕਿਸੇ ਨੇ ਕੋਈ ਟਰੈਕਟਰ ਹੋਰ ਲੈਣਾ ਹੈ ਤਾਂ ਉਹ ਬਾਈ ਨਾਲ ਸੰਪਰਕ ਕਰ ਸਕਦੇ ਹੋ। ਬਾਈ, ਆ ਮੋਬਾਈਲ ਨੰਬਰ ਦੁਬਾਰੇ ਫੇਰ ਬੋਲ ਦੇ।
ਨੰਬਰ ਆਪਣਾ ਜੀ ਸਤਾਨਵੇਂ ਅੱਠ ਸੌ ਸਤਾਰਾਂ ਚੌਦਾਂ ਨੌਂ ਸੌ ਸੱਤਰ।
ਹਾਂ, ਇਹ ਬਾਈ ਦਾ ਮੋਬਾਈਲ ਨੰਬਰ ਹੈ ਜੀ, ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ ਜੀ, ਧੰਨਵਾਦ।